ਸਵਾਗਤ ਹੈ ਜੀ FlyAmritsar Initiative ਤੋਂ, Amritsar Airport connecting the world. ਪੰਜਾਬੀਆਂ ਵੱਲੋਂ ਲਗਾਤਾਰ ਲਗਾਤਾਰ ਅੰਮ੍ਰਿਤਸਰ ਹਵਾਈ ਅੱਡੇ ਨੂੰ ਸਪੋਰਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹੁਣ ਅਸੀਂ ਇਹ ਕਹਾਂਗੇ ਕਿ FlyAmritsar Initiative ਦੀਆਂ ਕੋਸ਼ਿਸ਼ਾਂ ਨੂੰ ਵੀ ਬੂਰ ਪੈ ਰਿਹਾ ਹੈ, ਬੂਰ ਰਿਜ਼ਲਟਸ ਸਾਹਮਣੇ ਆ ਰਹੇ ਹਨ। ਲਗਾਤਾਰ ਅੰਮ੍ਰਿਤਸਰ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਗੁਰੂ ਕੀ ਨਗਰੀ, ਸਿਫਤੀ ਦਾ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪੰਜਾਬ ਦਾ ਸਭ ਤੋਂ ਬਿਜ਼ੀਐਸਟ ਹਵਾਈ ਅੱਡਾ, ਸਭ ਤੋਂ ਵੱਡਾ ਹਵਾਈ ਅੱਡਾ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਲਗਾਤਾਰ ਬੁਲੰਦੀਆਂ ਨੂੰ ਛੂਹ ਰਿਹਾ। ਲਗਾਤਾਰ ਵੱਡੀ ਗਿਣਤੀ ਹੁਣ ਪੰਜਾਬੀਆਂ ਦੀ ਅੰਮ੍ਰਿਤਸਰ ਨੂੰ ਤਰਜੀਹ ਦੇ ਰਹੀ ਹੈ। ਤੁਸੀਂ ਜ਼ਰੂਰ ਅੰਮ੍ਰਿਤਸਰ, ਭਾਵੇਂ ਲੁਧਿਆਣੇ ਹੋ, ਪਟਿਆਲੇ, ਜਿੱਥੇ ਵੀ ਹੋ, ਜਿਹੜੇ ਸੋਚਦੇ ਨੇ ਕਿ ਦਿੱਲੀ ਤੋਂ ਸਾਨੂੰ ਓਨਾ ਹੀ ਪੈਂਦਾ ਹੈ, ਉਹ ਜ਼ਰੂਰ ਅੰਮ੍ਰਿਤਸਰ ਜ਼ਰੂਰ ਇੱਕ ਵਾਰੀ ਆਉਣ। FlyAmritsar Initiative ਵੱਲੋਂ ਤੁਹਾਡੇ ਨਾਲ ਫੇਰ ਸ਼ੇਅਰ ਕਰਦੇ ਹਾਂ ਕਿਸ ਤਰ੍ਹਾਂ ਜਨਵਰੀ 2025, ਦਸੰਬਰ 2024 ਤੋਂ ਬਾਅਦ ਜਨਵਰੀ 2025 ਵਿੱਚ ਵੀ ਰਿਕਾਰਡ ਗਿਣਤੀ ਹਵਾਈ ਅੱਡੇ ਤੋਂ ਅੰਤਰਰਾਸ਼ਟਰੀ ਯਾਤਰੀਆਂ ਦੀ ਵੱਡੀ ਗਿਣਤੀ ਰਿਕਾਰਡ ਕੀਤੀ ਗਈ। ਦਸੰਬਰ 2024 ਵਿੱਚ ਇੱਥੋਂ 3,40,000, ਤਕਰੀਬਨ 3,40,000 ਕੁੱਲ ਯਾਤਰੀ ਉਹ ਆਏ ਜਾਂ ਗਏ, ਇੰਟਰਨੈਸ਼ਨਲ ਜਾਂ ਡੋਮੈਸਟਿਕ, ਜਿਸ 'ਚ ਤਕਰੀਬਨ 1,11,000, 2,30,000 ਤਕਰੀਬਨ ਡੋਮੈਸਟਿਕ ਸਨ, ਜਿਹੜੇ ਕਿ ਵੱਡੀ ਗਿਣਤੀ ਦਿੱਲੀ ਥਾਣੀ ਅੰਮ੍ਰਿਤਸਰ ਆ ਰਹੀ ਹੈ, ਇੰਟਰਨੈਸ਼ਨਲ ਸੀਗੀ। ਪਰ ਜਿਹੜੀ ਸਿੱਧੀ ਅੰਮ੍ਰਿਤਸਰ ਤੋਂ ਕੁਆਲਾਲੰਪੁਰ, ਸਿੰਗਾਪੁਰ, ਲੰਡਨ, ਬਰਮਿੰਘਮ, ਮਿਲਾਨ, ਸ਼ਾਰਜਾ, ਦੁਬਈ, ਦੋਹਾ, ਕੁਆਲਾਲੰਪੁਰ, ਸਿੰਗਾਪੁਰ, ਇਹਨਾਂ ਮੁਲਕਾਂ ਦੇ ਹਵਾਈ ਅੱਡਿਆਂ ਥਾਣੀ ਜਾਂ ਉੱਥੇ ਸਿੱਧਾ ਜਾਂ ਦੋਹਾ ਜਾ ਰਹੇ ਹਨ, ਉਹ 1,11,000 ਸੀ। ਪਰ ਹੁਣ ਜਨਵਰੀ 2025 ਵਿੱਚ ਇਹ ਅੰਕੜੇ ਜਿਹੜੇ ਹਨ 1,14,000 ਤੱਕ ਪਹੁੰਚ ਗਏ। ਅੰਮ੍ਰਿਤਸਰ ਤੋਂ ਵੱਡੀ ਗਿਣਤੀ ਜਿਹੜੀ ਹੁਣ ਪੰਜਾਬੀਆਂ ਦੀ ਜਾ ਰਹੀ ਹੈ। ਜਨਵਰੀ 2025 ਸਾਲ ਦਾ ਪਹਿਲਾ ਮਹੀਨਾ ਤੇ ਤੁਸੀਂ ਦੇਖ ਸਕਦੇ ਹੋ 2,72,819 ਯਾਤਰੀ 2024, 23 ਵਿੱਚ ਗਏ, 24 ਵਿੱਚ ਗਏ ਸਨ ਜਨਵਰੀ 'ਚ, ਪਰ ਜਨਵਰੀ 2025 'ਚ ਇਹ ਗਿਣਤੀ 3,23,000 ਕੁੱਲ। ਸਕਰੀਨ ਤੇ ਡੰਡੀਆਂ ਵਿੱਚ, ਗ੍ਰਾਫਸ ਵਿੱਚ ਤੁਸੀਂ ਦੇਖ ਸਕਦੇ ਹੋ, ਇੰਟਰਨੈਸ਼ਨਲ 96,924 ਤੋਂ 1,13,481, ਨਾਲ ਹੀ 1,75,000, 1,76,000 ਤੋਂ 2,10,154 ਤੇ ਕੁੱਲ ਗਿਣਤੀ ਹੋ ਗਈ 3,23,635। 18.6% ਇੰਕਰੀਜ਼ ਹੋਇਆ ਟ੍ਰੈਫਿਕ ਵਿੱਚ ਅੰਮ੍ਰਿਤਸਰ ਤੋਂ, 18% ਵਾਧਾ। ਨਾਲ ਹੀ ਡੋਮੈਸਟਿਕ ਵਿੱਚ ਵੀ 19.5% ਤੇ ਇਸੇ ਤਰ੍ਹਾਂ ਹੀ ਇੰਟਰਨੈਸ਼ਨਲ ਵਿੱਚ 17.1%। ਸੋ ਇਹ ਤੁਸੀਂ ਵਾਧਾ ਦੇਖਿਆ ਲਗਾਤਾਰ 2024 ਦੇ ਮੁਕਾਬਲੇ 2025 ਵਿੱਚ ਹੁਣ ਜਨਵਰੀ 'ਚ ਇਹ ਵਾਧਾ ਹੋਇਆ ਹੈ। ਤੇ ਪਹਿਲਾਂ ਵੀ ਅਸੀਂ ਦੇਖ ਚੁੱਕੇ ਹਾਂ ਕਿ ਏਅਰਕ੍ਰਾਫਟ ਮੂਵਮੈਂਟ, ਜਿਹੜੇ ਜਹਾਜ਼ ਦੇ ਮੂਵਮੈਂਟ ਵੀ ਹੁੰਦੇ, ਜਿੰਨੀ ਆਵਾਜਾਈ, ਉਹਨਾਂ 'ਚ ਵੀ ਵਾਧਾ ਹੋਇਆ। ਇਹੀ ਨਹੀਂ, ਜਿਹੜੇ ਕਿ ਏਅਰਕ੍ਰਾਫਟ ਮੂਵਮੈਂਟ, ਕਿੰਨੀਆਂ ਫਲਾਈਟਾਂ ਮਹੀਨੇ 'ਚ ਆਈਆਂ ਤੇ ਗਈਆਂ। ਅੰਤਰਰਾਸ਼ਟਰੀ ਯਾਤਰੀ 1,14,000 ਸਨ, ਉਹ ਜਿਹੜੀਆਂ ਫਲਾਈਟਸ ਆ ਰਹੇ ਸਨ। ਗਿਣਤੀ ਵਧੀ ਹੈ, ਕਈ ਵਾਰੀ ਹੋ ਸਕਦਾ ਸਵਾਰੀਆਂ ਦੀ ਗਿਣਤੀ ਵੱਧ ਜੇ, ਫਲਾਈਟਾਂ ਓਨੀਆਂ ਰਹਿਣ। ਦਸੰਬਰ 'ਚ ਦੇਖਣ ਨੂੰ ਮਿਲਿਆ ਸੀ ਕਿ ਜਿੰਨੇ ਜਹਾਜ਼ ਆਏ ਤੇ ਗਏ, ਉਹਨਾਂ ਦੀ ਗਿਣਤੀ ਸੇਮ ਰਹੀ, ਪਰ ਅੰਤਰਰਾਸ਼ਟਰੀ ਯਾਤਰੀਆਂ ਦੀ ਗਿਣਤੀ 10,000 ਵੱਧ ਗਈ ਤੇ ਡੋਮੈਸਟਿਕ ਦੀ ਵੀ ਵਧੀ। ਪਰ ਜਨਵਰੀ 2025 'ਚ ਦੇਖਣ 'ਚ ਆਇਆ ਹੈ, ਜਹਾਜ਼ਾਂ ਦੀ ਗਿਣਤੀ ਜਿਹੜੀ ਸੀਗੀ ਉਹ 510 ਤੋਂ ਵੱਧ ਕੇ 613 ਹੋ ਗਈ, 20.2%, 20% ਤਕਰੀਬਨ ਇੰਟਰਨੈਸ਼ਨਲ ਫਲਾਈਟਾਂ ਦੀ ਗਿਣਤੀ ਵਧੀ, ਜਹਾਜ਼ਾਂ ਦੀ ਗਿਣਤੀ ਵਧੀ। ਇਸੇ ਤਰ੍ਹਾਂ ਡੋਮੈਸਟਿਕ ਵੀ 1188 ਤੋਂ 1383, 16.4 ਇਸ਼ਾਰੀਆ, ਤੇ ਨਾਲ ਹੀ 1700 ਤੋਂ ਤਕਰੀਬਨ 2000, ਕੁੱਲ 300 ਫਲਾਈਟਾਂ ਇੱਥੋਂ ਆਈਆਂ ਜਾਂ ਵੱਧ ਗਈਆਂ, ਜਹਾਜ਼ ਜਿਹੜੇ ਆਉਂਦੇ ਨੇ, ਟੇਕ ਆਫ ਕਰਦੇ ਨੇ। ਰੋਜ਼ਾਨਾ ਅੰਮ੍ਰਿਤਸਰ ਤੋਂ ਤਕਰੀਬਨ 35 ਤੋਂ 36 ਫਲਾਈਟਸ ਹਨ ਜਿਹੜੀਆਂ ਡਿਪਾਰਚਰ ਔਰ ਅਰਾਈਵਲ ਟੋਟਲ 70 ਟੋਟਲ ਰਵਾਨਗੀ ਤੇ ਆਮਦ ਹੋ ਰਹੀ ਹੈ ਫਲਾਈਟਸ ਦੀ। ਮੈਂ ਦੱਸ ਦਵਾਂ ਕਿ ਸਾਨੂੰ ਇਹ ਅੰਕੜੇ ਸ਼ੇਅਰ ਕਰਕੇ ਕੀ ਮਿਲ ਰਿਹਾ ਹੈ। ਅਸੀਂ FlyAmritsar Initiative ਵੱਲੋਂ ਕੋਸ਼ਿਸ਼ ਕਰਦੇ ਹਾਂ ਫਲਾਈਟ ਸ਼ੁਰੂ ਹੋਣ, ਸਰਕਾਰ ਤੱਕ ਪਹੁੰਚ, ਫੈਸਿਲਿਟੀਜ਼ ਇੰਪਰੂਵ ਹੋਵੇ। ਕਈ ਲੋਕ ਸਾਨੂੰ ਲਿਖਦੇ ਰਹਿੰਦੇ ਨੇ ਇਹ ਸੋਚ ਕੇ ਕਿ ਅਸੀਂ ਏਅਰਪੋਰਟ ਦੇ EMPLOYEES ਹਾਂ, ਕਿ ਤੁਸੀਂ ਇਹ ਨਹੀਂ ਕਰਦੇ, ਉਹ ਨਹੀਂ ਕਰਦੇ। ਜੋ ਸਾਡੇ ਕੋਲ ਹੋ ਸਕਦਾ ਅਸੀਂ ਕਰ ਰਹੇ ਹਾਂ। ਇਹ ਅੰਕੜੇ ਅਸੀਂ ਅਖਬਾਰਾਂ 'ਚ ਵੀ ਦਿੰਦੇ ਹਾਂ, ਅਖਬਾਰਾਂ 'ਚ ਆਉਂਦਾ ਹੈ, ਨਾਲ ਹੀ ਸੋਸ਼ਲ ਮੀਡੀਆ ਤੇ ਨਾਲ ਹੀ ਏਅਰਲਾਈਨਸ ਨੂੰ ਟੈਗ ਕਰਦੇ ਹਾਂ। ਕੁਛ ਜਿਹੜੇ ਉਹਨਾਂ ਦੇ ਰਿਪਰੈਜ਼ੈਂਟੇਟਿਵਸ ਨੇ, ਉਹਨਾਂ ਨੂੰ ਵੀ ਅਸੀਂ ਟੈਗ ਕਰਦੇ ਹਾਂ ਤਾਂ ਜੋ ਉਹ ਦੇਖ ਸਕਣ, ਉਹਨਾਂ ਵੱਲ ਅਸੀਂ ਐਡਵੋਕੇਸੀ ਕਰ ਸਕੀਏ। ਸੋ ਸਾਡਾ ਮਕਸਦ ਇਹੀ ਹੈ ਕਿ ਅਸੀਂ ਜਿੰਨੀ ਜਾਗਰੂਕਤਾ ਲਿਆ ਸਕਦੇ ਹਾਂ, ਉਹ ਲਿਆ ਸਕੀਏ। ਮੈਂ ਆਪਣੀ ਟੀਮ ਨਾਲ, ਸਾਡੀ ਇਹੀ ਕੋਸ਼ਿਸ਼ ਹੈ। ਅਸੀਂ ਜਦੋਂ ਏਅਰਲਾਈਨਸ ਤੱਕ ਪਹੁੰਚ ਕੀਤੀ, ਏਅਰ ਏਸ਼ੀਆ ਨਾਲ 2017 ਵਿੱਚ, ਏਅਰ ਇੰਡੀਆ ਨਾਲ ਐਡਵੋਕੇਸੀ ਕੀਤੀ, ਉਦੋਂ ਗਵਰਨਮੈਂਟ ਰਨ ਸੀਗੀ ਕਿ ਬਰਮਿੰਘਮ ਫਲਾਈਟ ਸ਼ੁਰੂ ਹੋਵੇ। ਸੋ ਇਹੋ ਆਈਡੀਆ ਹੈ ਕਿ ਵੱਧ ਤੋਂ ਵੱਧ ਲੋਕ ਅੰਮ੍ਰਿਤਸਰ ਤੋਂ ਆਉਣ। ਏਅਰਲਾਈਨਸ ਜਦੋਂ ਦੇਖਣਗੀਆਂ ਕਿ ਅਸੀਂ ਜਦੋਂ ਰਿਕਮੈਂਡ ਕੀਤਾ ਸੀ, ਉਹਨਾਂ ਨੇ ਸ਼ੁਰੂ ਕੀਤਾ, we will create more trust with them, more relationship with them. ਤਾਂ ਕਰਕੇ ਜਿਹੜੀ ਸਾਡੀ ਲਿਮਿਟਿਡ, ਸਾਡੇ ਕੋਲ ਫੋਰਨ ਏਅਰਲਾਈਨਸ ਤੇ ਜਿਹੜੇ ਲਿਮਿਟਿਡ ਹਵਾਈ ਸਮਝੌਤੇ ਨੇ, ਬੜੀਆਂ ਹੀ ਕੁਝ ਥੋੜੇ ਮੁਲਕ ਦੀਆਂ ਏਅਰਲਾਈਨਸ ਅੰਮ੍ਰਿਤਸਰ ਆ ਸਕਦੀਆਂ ਹਨ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਅਸੀਂ ਫਿਰ ਇਹੋ ਦੱਸਣਾ ਚਾਹਾਂਗੇ ਕਿ ਤੁਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਨੂੰ ਤਰਜੀਹ ਦੇਵੋ ਤਾਂ ਜੋ ਇਹ ਅੰਕੜੇ ਵੱਧ ਸਕਣ।
ਤੁਸੀਂ ਦੇਖਿਆ ਹੈ ਕਿ ਜਨਵਰੀ ਵੀ ਰਿਕਾਰਡ ਤੋੜ ਡੇਟਾ ਅਸੀਂ ਤੁਹਾਨੂੰ ਦਿਖਾਇਆ ਹੈ, ਪਰ ਜਿਹੜੇ ਲੀਨ ਸੀਜ਼ਨ ਨੇ ਉਹ ਅਪ੍ਰੈਲ, ਮਈ, ਜੂਨ, ਗਰਮੀਆਂ ਆ ਗਈਆਂ, ਉਦੋਂ ਟ੍ਰੈਫਿਕ ਘੱਟ ਜਾਂਦੀ ਹੈ, ਫਿਰ ਏਅਰਲਾਈਨਸ ਨੂੰ ਉਹਦਾ ਲਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਕਰਕੇ ਜ਼ਰੂਰੀ ਹੈ ਕਿ ਜਿਹੜੇ ਦਿੱਲੀ ਵੀ ਆ ਰਹੇ ਹਨ, ਵੱਧ ਤੋਂ ਵੱਧ ਅੰਮ੍ਰਿਤਸਰ ਨੂੰ ਤਰਜੀਹ ਦੇਣ, ਭਾਵੇਂ ਵਾਇਆ ਦਿੱਲੀ ਆ ਜਾਣ। ਸੋ ਇਹੋ ਉਮੀਦ ਕਰਦੇ ਹਾਂ। ਸੋਸ਼ਲ ਮੀਡੀਆ ਤੇ FlyAmritsar Initiative, YouTube, Facebook ਸਾਰੇ ਫੋਲੋ ਕਰਦੇ ਰਹੋ। ਇਹ ਰਿਕਾਰਡ ਜਿਹੜਾ ਨਵਾਂ ਬਣਿਆ ਹੈ, ਇਹ ਤੁਹਾਡੇ ਸਾਰਿਆਂ ਦੇ ਯਤਨਾਂ ਨਾਲ ਪੋਸੀਬਲ ਹੋ ਸਕਿਆ ਹੈ। ਪੰਜਾਬ ਸਰਕਾਰ, ਪਿੱਛੇ ਜਿਹੇ ਬਿਆਨ ਆਇਆ ਹੈ ਮੰਤਰੀ ਦਾ ਕਿ ਅਸੀਂ ਬੱਸ ਸੇਵਾ ਤਾਂ ਨਹੀਂ ਸ਼ੁਰੂ ਕੀਤੀ ਕਿਉਂਕਿ ਅੰਮ੍ਰਿਤਸਰ ਤੋਂ ਇੰਨਾ ਯਾਤਰੀ ਨਹੀਂ ਨੇ ਦਿੱਲੀ ਦੇ ਮੁਕਾਬਲੇ, ਇਸ ਕਰਕੇ ਅਸੀਂ ਦਿੱਲੀ ਨੂੰ ਬੱਸਾਂ ਲਾ ਰਹੇ ਹਾਂ। ਬੜਾ ਦੁੱਖ ਹੋਇਆ ਸੁਣ ਕੇ, ਲੱਗਦਾ ਹੈ ਕਿ ਮੰਤਰੀ ਸਾਹਿਬ ਨੂੰ ਪਤਾ ਨਹੀਂ ਹੈ ਕਿ ਅੰਮ੍ਰਿਤਸਰ ਤੋਂ ਕਿੰਨੇ ਯਾਤਰੀ ਆ ਜਾ ਰਹੇ ਹਨ। ਮੈਂ ਫੇਰ ਇਸ ਸਕਰੀਨ ਤੇ ਦਿਖਾਉਣਾ ਚਾਹਾਂਗਾ, ਤਾਂ ਜੋ ਉਮੀਦ ਹੈ ਕਿ ਸ਼ਾਇਦ ਮੰਤਰੀ ਸਾਹਿਬ ਹੀ ਦੇਖ ਲੈਣ ਕਿ ਅੰਮ੍ਰਿਤਸਰ ਤੋਂ ਜੇਕਰ ਤੁਸੀਂ ਸਕਰੀਨ ਤੇ ਦੇਖੋ, ਇਹ ਸਾਫ਼ ਦਿਖਾ ਰਿਹਾ ਹੈ 2 ਲੱਖ 3,23,000, ਦਸੰਬਰ 'ਚ 3,40,000, 30 ਦਿਨ ਨੇ, 30 ਨੂੰ 10 ਨਾਲ ਮਲਟੀਪਲਾਈ, 10,000 ਰੋਜ਼ ਦੇ ਹੋਣ ਤੇ 3 ਲੱਖ ਬਣਦੇ ਆ। ਤੇ ਇਹਦਾ ਮਤਲਬ ਹੈ 12,000, ਤਕਰੀਬਨ 11 ਤੋਂ 12,000 ਲੋਕ ਰੋਜ਼ਾਨਾ ਆ ਜਾ ਰਹੇ ਨੇ। 10 ਇੰਟਰਨੈਸ਼ਨਲ ਡੈਸਟੀਨੇਸ਼ਨਸ ਹਨ, 10 ਇੰਟਰਨੈਸ਼ਨਲ ਡੈਸਟੀਨੇਸ਼ਨਸ ਹਨ, 12-13 ਡੋਮੈਸਟਿਕ ਹਨ। ਪਤਾ ਨਹੀਂ ਉਹਨਾਂ ਨੂੰ ਹਾਲੇ ਤੱਕ ਇੰਨਾ ਪਤਾ ਕਿਉਂ ਨਹੀਂ, ਸਰਵੇ ਹਾਲੇ ਤੱਕ ਕਰਵਾਇਆ ਕਿਉਂ ਨਹੀਂ ਹੈ। ਸਾਨੂੰ 3 ਸਾਲ ਤੇ ਇਸ ਸਰਕਾਰ ਨੂੰ ਲੈਟਰ ਲਿਖਦੇ ਹੋ ਗਏ ਨੇ, ਪਿਛਲੀ ਨੂੰ ਵੀ ਲਿਖੀ ਸੀ, ਕਹਿੰਦੇ ਸੀ, ਪਿਛਲੀ ਕਹਿੰਦੀ ਸੀ ਦਿੱਲੀ ਸਰਕਾਰ ਨਹੀਂ ਵੜਨ ਦਿੰਦੀ ਆਮ ਆਦਮੀ ਪਾਰਟੀ ਦੀ, ਹੁਣ ਤੇ ਤੁਹਾਡੀ ਆਪਣੀ ਸਰਕਾਰ ਹੈ ਪੰਜਾਬ 'ਚ ਵੀ, ਤੇ ਹੁਣ ਖੈਰ ਦਿੱਲੀ ਤੇ ਚਲੋ ਬਦਲ ਗਈ ਹੈ, ਪਰ ਪੰਜਾਬ ਵਿੱਚ ਤੇ ਤੁਸੀਂ ਬੱਸਾਂ ਨੂੰ ਸ਼ੁਰੂ ਕਰੋ। ਸੋ ਇੰਨੀ ਬੇਨਤੀ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਜ਼ਰੂਰ ਇਹ ਅਗਾਂਹ ਤੋਂ ਇਸ ਗੱਲ ਵੱਲ ਧਿਆਨ ਦੇਣਗੇ। ਏਅਰਪੋਰਟ ਦਾ ਇਨਫਰਾਸਟ੍ਰਕਚਰ ਅਪਗ੍ਰੇਡ, ਉਹਦੇ ਵੱਲ ਵੀ ਅਸੀਂ ਲਗਾਤਾਰ ਏਅਰਪੋਰਟ ਅਥਾਰਟੀ ਨੂੰ ਲਿਖ ਰਹੇ ਹਾਂ ਕਿ ਟਰਮੀਨਲ ਐਕਸਪੈਂਡ ਹੋਵੇ, ਜਿਹਦਾ ਉਮੀਦ ਹੈ ਕਿ ਇਸ ਸਾਲ ਕੰਮ ਸ਼ੁਰੂ ਹੋਏਗਾ, ਤਾਂ ਜੋ ਯਾਤਰੀਆਂ ਦੀ ਗਿਣਤੀ ਵਧਣ ਦੇ ਨਾਲ ਨਾਲ ਫੈਸਿਲਿਟੀਜ਼ ਵੀ ਵੱਧ ਸਕਣ। ਪਾਰਕਿੰਗ ਦੀ ਸਮੱਸਿਆ ਬਹੁਤ ਏਅਰਪੋਰਟਸ ਤੇ ਹੈ, ਉਹਦਾ ਵੀ ਅਸੀਂ ਕੰਮ ਕਰ ਰਹੇ ਹਾਂ ਨਾਲ ਨਾਲ। ਆਓ ਸਾਰੇ ਹੀ ਇਕੱਠੇ ਹੋ ਕੇ ਅੱਗੇ ਹੋਰ ਅੰਮ੍ਰਿਤਸਰ ਨੂੰ, ਪੰਜਾਬ ਨੂੰ ਅੱਗੇ ਲੈ ਕੇ ਚੱਲੀਏ। ਬਹੁਤ ਬਹੁਤ ਧੰਨਵਾਦ।